ਜੋ ਬੋਲੇ ਸੋ ਨਿਰਭੈ। ਸਤਿਗੁਰੂ ਮਹਾਰਾਜ ਕੀ ਜੈ। ਸੋ ਨਿਰਭੈ। ਸਤਿਗੁਰੂ ਮਹਾਰਾਜ ਕੀ ਜੈ।
ਸਰ, ਅੱਜ ਤੁਹਾਨੂੰ ਅਹੁਦਾ ਮਿਲਿਆ, ਕੀ ਕਹਿਣਾ ਚਾਹੁੰਦੇ ਹੋ?
ਰਾਜ ਸਿੰਘ ਅਲੂਣਾ ਜੀ, ਰਾਜ।
ਅੱਜ ਅਸੀਂ ਆਪਣੇ ਗੁਰੂ ਰਵਿਦਾਸ ਟਾਈਗਰ ਫੋਰਸ ਵੱਲੋਂ ਰਾਜਪੁਰੇ ਹਲਕੇ ਦਾ ਹਲਕਾ ਇੰਚਾਰਜ ਜਿਹੜਾ ਸਾਡੇ ਰਾਜਕੁਮਾਰ ਜੀ
ਅੱਜ ਇਹਨਾਂ ਨੂੰ ਅਹੁਦਾ
ਰਾਜ ਸਿੰਘ।
ਰਾਜ ਸਿੰਘ ਅਲੂਣਾ ਜੀ ਨੂੰ ਲਾਇਆ। ਸੋ ਮੈਂ ਆਪਣੀ ਗੁਰੂ ਰਵਿਦਾਸ ਟਾਈਗਰ ਫੋਰਸ ਵੱਲੋਂ ਇਹਨਾਂ ਨੂੰ ਜੀ ਆਇਆਂ ਵੀ ਆਖਦਾ ਅਤੇ ਵੀਰ ਤੋਂ ਬੜਾ ਮਾਣ ਕਰਦੇ ਹਾਂ, ਕਿਉਂਕਿ ਜਿਹੜਾ ਚਿਹਰਾ ਭਾਈ ਦਾ ਸਿੱਖ ਵਾਲਾ ਤੇ ਬੜਾ ਮਾਣ ਹੁੰਦਾ, ਕਿਉਂਕਿ ਗੁਰੂ ਰਵਿਦਾਸ ਟਾਈਗਰ ਫੋਰਸ ਅਸੀਂ ਚਾਹੁੰਦੇ ਹਾਂ ਵੀ ਸਾਰੇ ਇਦਾਂ ਦੇ ਚਿਹਰੇ ਜਿਹੜੇ ਆ ਸਾਰੀਆਂ ਕਮਿਊਨਿਟੀਆਂ ਦੇ ਹਰ ਵਰਗ ਦੇ ਲੋਕਾਂ ਨੂੰ ਵੀ ਸ਼ਾਮਲ ਕਰੀਏ, ਤਾਂ ਜੋ ਪਤਾ ਚੱਲੇ ਵੀ ਵੀ ਜਿਹੜੀ ਗੁਰੂ ਰਵਿਦਾਸ ਟਾਈਗਰ ਫੋਰਸ ਆ ਇਹ ਗੁਰੂ ਰਵਿਦਾਸ ਮਹਾਰਾਜ ਦੇ ਬੇਗਮਪੁਰੇ ਦੇ ਸੁਪਨੇ ਤੇ ਚੱਲਦੀ ਹੈ। ਕਿਉਂਕਿ ਬੇਗਮਪੁਰੇ ਦਾ ਸੁਪਨਾ ਸਤਿਗੁਰੂ ਰਵਿਦਾਸ ਮਹਾਰਾਜ ਦਾ ਇਹ ਸੀਗਾ ਵੀ ਜਿੱਥੇ ਜਾਤ ਪਾਤ ਊਚ ਨੀਚ ਤੋਂ ਉੱਪਰ, ਜਿੱਥੇ ਹਰ ਵਰਗ ਦੇ ਲੋਕਾਂ ਨੂੰ ਨਾਲ ਲੈ ਕੇ, ਜਿੱਥੇ ਜਾਤ ਪਾਤ ਨਾ ਪੁੱਛੀ ਜਾਵੇ, ਸਿਰਫ ਇਹ ਪੁੱਛਿਆ ਜਾਵੇ ਇਨਸਾਨੀਅਤ। ਸੋ ਅਸੀਂ ਇਹ ਚੀਜ਼ ਨੂੰ ਉੱਪਰ ਜਾਣਾ ਚਾਹੁੰਦੇ ਹਾਂ। ਹਮੇਸ਼ਾ ਹੀ ਕੋਸ਼ਿਸ਼ ਕਰਦੇ ਹਾਂ ਵੀ ਸਾਰਿਆਂ ਨੂੰ ਰਲ ਮਿਲ ਕੇ ਆਪਣੇ ਨਾਲ ਜੋੜੀਏ ਅਤੇ ਇੱਕ ਪਲੇਟਫਾਰਮ ਤੇ ਲਿਆ ਕੇ, ਜਿੱਥੇ ਜਦੋਂ ਨਾ ਫਿਰ ਜਦੋਂ ਬਲੱਡ ਜਦੋਂ ਆਪਾਂ ਦਾਨ ਕਰੀਦਾ ਤੇ ਫਿਰ ਜਦੋਂ ਕਿਸੇ ਨੂੰ ਲੋੜ ਹੁੰਦੀ ਤਾਂ ਕਹਿੰਦੇ ਭਾਈ ਖੂਨ ਦੇ ਦਿਓ, ਫਿਰ ਇਹ ਨਹੀਂ ਪੁੱਛਦੇ ਵੀ ਐਸਸੀ ਦਾ, ਬੀਸੀ ਦਾ, ਐਸਟੀ ਦਾ ਜਾਂ ਓਬੀਸੀ ਦਾ, ਉਹ ਕਹਿੰਦੇ ਚੜਾ ਦਿਓ। ਇਹੀ ਚੀਜ਼ ਆਪਣੇ ਨੂੰ ਕਮਿਊਨਿਟੀ ਚਾਹੀਦੀ ਹੈ ਵੀ ਇਹ ਪੁੱਛੇ ਨਾ ਵੀ ਤੁਸੀਂ ਤੁਹਾਡਾ ਗੋਤ ਕੀ ਹੈ, ਬਸ ਇਹ ਪੁੱਛੇ ਵੀ ਬਸ ਤੁਸੀਂ ਸਮਾਜ ਦੇ ਬੰਦੇ। ਸੋ ਮੈਂ ਆਸ ਕਰਦਾ ਭਾਜੀ ਕੋ ਵੀ ਇਦਾਂ ਜਿਹੜਾ ਹਲਕਾ ਜਿਹੜਾ ਰਾਜਪੁਰੇ ਦਾ ਪੂਰੇ ਜਿੱਥੇ ਪਿੰਡ ਆ, ਮੈਂ ਹਮੇਸ਼ਾ ਹੀ ਸਾਰਿਆਂ ਨੂੰ ਕਿਹਾ ਵੀ ਜਿਹੜੇ ਜਦੋਂ ਵੀ ਕਿਸੇ ਦਾ ਪ੍ਰਧਾਨ ਆਪਾਂ ਲਾਈਦਾ ਹਲਕੇ ਦਾ, ਉੱਥੇ ਦੇ ਜਿਹੜੇ ਥਾਣੇ ਆ, ਕਚਹਿਰੀਆਂ, ਜਿੰਨੀਆਂ ਚੌਂਕੀਆਂ ਲੱਗਦੀਆਂ, ਉਹਨਾਂ ਦੇ ਵਿੱਚ ਨਾ ਪਿੰਡਾਂ ਦੀ ਲਿਸਟ ਲੱਗੀ ਹੁੰਦੀ ਹੈ। ਉਹ ਲਿਸਟ ਦੀ ਫੋਟੋ ਖਿੱਚ ਕੇ ਤੁਸੀਂ ਸ਼ਨੀਵਾਰ ਤੇ ਐਤਵਾਰ ਦੋ ਦਿਨ ਸਿਰਫ ਹਫ਼ਤੇ 'ਚ ਦਿਓ ਤੇ ਉਸ ਪਿੰਡਾਂ ਦੇ ਵਿੱਚ ਜਾ ਕੇ ਦੋ ਦੋ ਲੋਕ, ਤਿੰਨ ਤਿੰਨ ਲੋਕਾਂ ਨੂੰ ਇਕੱਠੇ ਕਰਕੇ ਲਿਆਓ, ਤਾਂ ਜੋ ਗਰੁੱਪ ਜਿਹੜਾ ਬਣੇ, ਤਾਂ ਜੋ ਤਿੰਨ ਤਿੰਨ ਜਿਹੜੇ ਲੋਕ ਆ ਮਿਸ਼ਨਰੀ, ਉਹ ਫਿਰ ਜਦੋਂ ਕਿਤੇ ਇਦਾਂ ਦਾ ਕੋਈ ਆਪਣਾ ਰੌਲਾ ਪੈ ਜਾਂਦਾ ਜਾਂ ਕੋਈ ਕਿਸੇ ਸੰਗਠਨ ਦਾ ਕੋਈ ਹੁੰਦਾ ਜਾਂ ਕਿਸੇ ਨਾਲ ਦੱਬੇ ਕੁਚਲੇ ਲੋਕਾਂ ਨਾਲ ਧੱਕਾ ਹੁੰਦਾ, ਤੇ ਉਹ ਬੰਦੇ ਜਿਹੜੇ ਵੀਹ ਵੀਹ ਇੱਕ ਪਿੰਡ- ਇੱਕ ਇੱਕ ਪਿੰਡ ਦੇ ਵਿੱਚੋਂ ਇਕੱਠੇ ਤਾਂ ਕਿੰਨਾ ਬੰਦਾ ਜਿਹੜਾ ਇਕੱਠਾ ਹੋ ਜਾਂਦਾ। ਸੋ ਇਸ ਨੀਤੀ ਦੇ ਉੱਪਰ ਤੁਸੀਂ ਵਰਕ ਕਰਨਾ, ਕਿਉਂਕਿ ਆਪਾਂ ਨਹੀਂ ਕਹਿੰਦੇ ਵੀ ਤੁਸੀਂ ਸੱਤ ਦਿਨ ਕੰਮ ਕਰੋ, ਕਿਉਂਕਿ ਆਪਣਾ ਪਰਿਵਾਰ ਵੀ ਆਪਣੇ ਬੱਚੇ ਵੀ ਦੇਖਣੇ, ਹਫ਼ਤੇ ਦੋ ਦਿਨ ਤੁਸੀਂ ਦੇਣੇ ਆ ਤੇ ਜਿਹੜੀ ਲਿਸਟ ਹੋਊਗੀ ਉਹ ਸਾਰੇ ਕਵਰ ਕਰਕੇ ਪਿੰਡਾਂ ਦੇ ਲੋਕਾਂ ਨੂੰ ਇਕੱਠੇ ਕਰੋ, ਤਾਂ ਜੋ ਅੱਗੇ ਆਪਣਾ ਕੰਮ ਜਦੋਂ ਉਹਨਾਂ ਸਾਨੂੰ ਦੱਸਣਾ ਕੰਮ ਕੀ ਹੈ, ਅਸੀਂ ਆਪ ਹੀ ਚਲਾਈ ਜਾਣਾ, ਲੋਕਾਂ ਨੇ ਆਪ ਹੀ ਮਿਸ਼ਨ ਨਾਲ ਆਪਣੇ ਨਾਲ ਜੁੜ ਜਾਣਾ। ਸੋ ਇੰਨੀ ਬੇਨਤੀ ਕਰਦਾ, ਬਹੁਤ ਖੁਸ਼ੀ ਦਾ ਦਿਨ ਆ, ਸਾਡੇ ਭਰਾ ਜੀ ਸ਼ਾਮਲ ਹੋਏ, ਜਿੰਨੇ ਪੰਚਾਇਤ ਮੈਂਬਰ ਸਰਪੰਚ ਸਾਹਿਬ ਪਹੁੰਚਿਆ, ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਅਤੇ ਸਾਰਿਆਂ ਨੂੰ ਜੀ ਆਇਆਂ ਆਖਦਾ। ਸਾਰਿਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।
ਜੈ ਗੁਰਦੇਵ, ਧੰਨ ਗੁਰਦੇਵ ਜੀ। ਅੱਜ ਮੈਂ ਪੰਜਾਬ ਦੇ ਪ੍ਰਧਾਨ ਗੁਰੂ ਰਵਿਦਾਸ ਟਾਈਗਰ ਫੋਰਸ, ਸਾਡੇ ਵੱਡੇ ਵੀਰ, ਸਾਡੇ ਪ੍ਰਧਾਨ ਜੀ ਜੱਸੀ ਤੱਲਣ ਜੀ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਨਿਮਾਣੇ ਜੇ ਨੂੰ ਐਡਾ ਵੱਡਾ ਅਹੁਦਾ ਦੇ ਕੇ ਬਹੁਤ ਸਨਮਾਨ ਕੀਤਾ ਹੈ। ਸੋ ਮੈਂ ਜੋ ਇਹਨਾਂ ਨੇ ਮੇਰੀ ਜ਼ਿੰਮੇਵਾਰੀ ਹਲਕਾ ਰਾਜਪੁਰੇ ਦੀ ਲਾਈ ਹੈ, ਸੋ ਮੈਂ ਇਹ ਜ਼ਿੰਮੇਵਾਰੀ ਆਪਣੇ ਤਨੋਂ ਮਨੋਂ ਜਿੰਨੀ ਵੀ ਮੇਰੇ 'ਚ ਹਿੰਮਤ ਹੈ, ਮੈਂ ਨਿਭਾਵਾਂਗਾ। ਸੋ ਮੈਂ ਦਰਸ਼ਨ ਸਿੰਘ ਕਟਾਰੀਆ ਬਹਾਦਰਗੜ੍ਹ ਦਾ ਵੀ ਬਹੁਤ ਜ਼ਿਆਦਾ ਸਨਮਾਨ ਕਰਦਾ ਹਾਂ, ਧੰਨਵਾਦ ਕਰਦਾ ਹਾਂ, ਜੋ ਉਹਨਾਂ ਨੇ ਪ੍ਰਧਾਨ ਜੀ ਜੱਸੀ ਤੱਲਣ ਜੀ ਨੂੰ ਕਹਿ ਕੇ ਮੈਨੂੰ ਐਡਾ ਵੱਡਾ ਮਾਣ ਦਿਵਾਇਆ ਹੈ। ਜੈ ਗੁਰਦੇਵ, ਧੰਨ ਗੁਰਦੇਵ।